ਪਿਤਾ ਵੱਲੋਂ ਆਪਣੇ ਹੀ ਪੁੱਤਰ ਦਾ ਉਜਾੜਿਆ ਘਰ। ਜਿਸ ਪਿਤਾ ਵੱਲੋਂ ਆਪਣੀ ਉਂਗਲੀ ਦੇ ਨਾਲ ਉਸ ਨੂੰ ਚੱਲਣਾ ਸਿਖਾਇਆ, ਉਸ ਹੱਥਾਂ ਨਾਲ ਆਪਣੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਘਟਨਾ ਨਾਭਾ ਬਲਾਕ ਦੇ ਪਿੰਡ ਮੱਲੇਵਾਲ ਦੀ ਹੈ। ਬੀਤੇ ਦਿਨੀ ਆਪਣੇ ਪੋਤੇ ਦਾ ਜਨਮ ਦਿਨ ਮਨਾਉਣ ਮੌਕੇ ਵਿਹੜੇ ਵਿੱਚ ਦਾਤੀ ਫਰਾਂ ਵਾਲਾ ਪੱਖਾ ਮੌਤ ਦਾ ਕਾਰਨ ਬਣਿਆ, ਕਿਉਂਕਿ ਦਾਤੀ ਫਰਾਂ ਵਾਲੇ ਪੱਖੇ ਦੇ ਆਲੇ ਦੁਆਲੇ ਜਾਲੀ ਨਹੀਂ ਲੱਗੀ ਹੋਈ ਸੀ, ਜਿਸ ਕਰਕੇ ਪਿਤਾ ਨੂੰ ਕਿਹਾ ਕਿ ਜਦੋਂ ਕਿਤੇ ਬਾਹਰ ਜਾਣਾ ਹੁੰਦਾ ਤਾਂ ਪੱਖਾ ਬੰਦ ਕਰਕੇ ਜਾਇਆ ਕਰੋ, ਕਿਉਂਕਿ ਬ- ਬੱਚੇ ਪੱਖੇ ਵਿੱਚ ਹੱਥ ਨਾ ਦੇ ਲੈਣ। ਇਸ ਗੱਲ ਨੂੰ ਲੈ ਕੇ ਪਿਓ ਪੁੱਤਰ ਵਿੱਚ ਲੜਾਈ ਹੋ ਗਈ। ਰਾਤ ਨੂੰ ਉਹ ਆਪਣੇ ਕਮਰੇ ਵਿੱਚ ਸੌਂ ਗਏ, ਪਰ ਪਿਤਾ ਨੂੰ ਕਹੀ ਗੱਲ ਚੁੱਭਵੀਂ ਲੱਗੀ, ਜਿਸ ਤੋਂ ਬਾਅਦ ਉਸਨੇ ਰਾਤ ਨੂੰ ਉੱਠ ਕੇ ਆਪਣੇ ਪੁੱਤਰ ਦੇ ਕਮਰੇ ਵਿੱਚ ਦਾਖਲ ਹੋ ਗਿਆ ਤੇ ਉਸਨੇ ਸਿਰ ਵਿੱਚ ਤਿੰਨ ਵਾਰ ਸੁੱਤੇ ਪਏ ਆਪਣੇ ਪੁੱਤਰ ਦੇ ਸਿਰ ਤੇ ਕਰ ਦਿੱਤੇ, ਜਿਸ ਤੋਂ ਬਾਅਦ ਉਸ ਨੂੰ ਗੰਭੀਰ ਹਾਲਤ ਵਿੱਚ ਨਾਭਾ ਤੋਂ ਪਟਿਆਲਾ, ਪਟਿਆਲਾ ਤੋਂ ਪੀਜੀਆਈ ਚੰਡੀਗੜ੍ਹ ਵਿਖੇ ਜ਼ਖਮਾਂ ਦੀ ਤਾਬ ਨਾਲ ਝੱਲਦਾ ਹੋਇਆ ਉਸਨੇ ਦਮ ਤੋੜ ਦਿੱਤਾ। ਭਾਦਸੋਂ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਮ੍ਰਿਤਕ ਦੇ ਮਾਤਾ ਮਾਇਆ ਕੌਰ ਅਤੇ ਰਿਸ਼ਤੇਦਾਰ ਬੇਅੰਤ ਕੌਰ ਨੇ ਕਿਹਾ ਕਿ ਮੇਰੇ ਘਰ ਵਾਲੇ ਵੱਲੋਂ ਆਪਣੇ ਪੁੱਤਰ ਦਾ ਹੀ ਘਰ ਉਜਾੜ ਕੇ ਰੱਖ ਦਿੱਤਾ। ਮੈਂ ਤਾਂ ਆਪਣੇ ਛੋਟੇ ਮੁੰਡੇ ਵੱਲ ਰਹਿ ਰਹੀ ਸੀ ਅਤੇ ਰਾਤ ਨੂੰ ਉਸਨੇ ਇਹ ਬਹੁਤ ਹੀ ਨਿੰਦਣਯੋਗ ਕੰਮ ਕੀਤਾ। ਉਹਨਾਂ ਕਿਹਾ ਕਿ ਅੱਜ ਮੇਰੇ ਪੁੱਤਰ ਨੂੰ ਮੌਤ ਦੇ ਘਾਟ ਉਤਾਰਤਾ, ਕੱਲ੍ਹ ਕਿਸੇ ਹੋਰ ਦਾ ਕਤਲ ਕਰੇਗਾ। ਅਸੀਂ ਤਾਂ ਮੰਗ ਕਰਦੇ ਹਾਂ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ। ਤੁਸੀਂ ਦੇਖ ਰਹੇ ਹੋ AAYEENA TV, ਮੈਂ ਕਾਲਾ ਕਟਾਰੀਆ। ਸਾਡਾ YouTube channel ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਮੇਰਾ ਬੜਾ ਮੁੰਡਾ ਤੀ ਇਹ।
ਹਾਂਜੀ।
ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ। ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ।
ਅੱਛਾ ਜੀ।
ਦੋ ਕਹੀਆਂ ਮਾਰੀਆਂ। ਹਾਂਜੀ, ਘਰੇ ਉੱਜੜ ਗਿਆ ਜੀ, ਸ਼ਰਾਬ ਨੇ ਜੜਿਆ।
ਹੂੰ।
ਕੀ ਹੋਈ ਤੀ ਬਹੂ ਨੇ ਦੇਖਿਆ ਕਹੀ ਲਈ ਖੜਾ ਤੀ, ਮਾਰਨ ਲੱਗਿਆ ਤੀ।
ਹੂੰ।
ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ। ਜਾਨੂੰ ਸਾਨੂੰ ਫੋਨ ਕਰਿਆ, ਜਾਨੂੰ ਅਸੀਂ ਆਏ, ਫਿਰ ਆਸ ਗੁਆਂਢ ਚੱਕ ਕੇ ਜਾਣੀ ਡਾਕਟਰ ਦੇ ਲੈ ਗਿਆ ਤੀ। ਆ ਜਾ ਇੱਕ ਉਹਦੇ ਜਾਲੀ ਨਹੀਂ ਤੀ।
ਹਾਂਜੀ। ਹਾਂਜੀ।
ਮੇਰੇ ਮੁੰਡੇ ਨੇ ਕਹਿਤਾ, ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ, ਵੀ ਤੂੰ ਜਾਲੀ ਲਵਾ ਲਾ, ਨਹੀਂ ਤੂੰ ਪੱਖਾ ਬੰਦ ਕਰ ਦਿਆ ਕਰ, ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ, ਵੀ ਹੱਥ ਦੇ ਲੈਣਗੇ।
ਹੂੰ, ਬਈ ਹੱਥ ਉੱਥ ਆ ਜਾਊ। ਹੂੰ।
ਇੰਨੇ ਚ ਗਾਲ ਮੰਗਾਲੀ ਹੋ ਗਏ, ਫਿਰ ਹਟ ਗਏ। ਬਸ ਸਾਢੇ ਦਸ ਵਜੇ ਦਿਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ। ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ, ਐਨ ਇਨਸਾਫ ਮਿਲਣਾ ਚਾਹੀਦਾ।
ਹੂੰ।
ਅੱਜ ਤਾਂ ਮੇਰੇ ਮੁੰਡੇ ਦੇ ਮਾਰੀ ਆ, ਕੱਲ ਨੂੰ ਕਿਸੇ ਦੇ ਹੋਰ ਵੀ ਮਾਰੂਗਾ।
ਕਿੰਨ
ਇਹ ਸਾਨੂੰ ਜੀ ਇਤਲਾਹ ਆਈ ਸੀ ਵੀ ਪਰਸੋਂ ਬੰਦਾ ਦਾਖਲ ਸੀ, ਉਹਦਾ ਵੀ ਕੋਈ ਲੜਾਈ ਝਗੜਾ ਹੋਊਗਾ ਕਿ ਜਿਹਦੀ ਕੱਲ੍ਹ ਦੇ ਦੌਰਾਨ ਇਲਾਜ ਪੀਜੀਆਈ ਲੈ ਕੇ ਜਾ ਰਹੇ ਸੀ ਉਹਨੂੰ, ਤਾਂ ਉਹਦੀ ਡੈਥ ਹੋ ਗਈ ਸੀ ਜੀ।
ਜੀ।
ਤੇ ਮ- ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ, ਸਾਨੂੰ ਮਲਕੀਤ ਸਿੰਘ ਹੈ ਜੀ।
ਜੀ।
ਇਹ ਕਾਰਨ ਕਿ ਇਹਦੇ ਮ- ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਉਹਦੇ ਫਾਦਰ ਫਾਦਰ ਵੱਲੋਂ ਹੀ ਕਹੀ ਦੇ ਦਾ- ਕਹੀ ਨਾਲ ਮਾਰਿਆ, ਉਹਦੇ ਸਿਰ 'ਚ ਵਾਰ ਕੀਤੇ ਤਿੰਨ ਚਾਰ ਵਾਰ, ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ, ਜਿਸ ਕਾਰਨ ਉਹ ਡੈਥ ਹੋ ਗਈ ਜੀ।
ਜੀ।
ਉਹਨਾਂ ਆਪਸ 'ਚ ਪਰਿਵਾਰ 'ਚ ਹੀ ਉਹਦਾ ਫਾਦਰ ਤੇ ਉਹਦਾ ਮੁੰਡੇ ਦਾ ਆਪਸ 'ਚ ਲੜਾਈ ਝਗੜਾ ਥੋੜ੍ਹਾ ਬਹੁਤਾ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰਤਾ।
ਜੀ, ਤੇ ਅਰੈਸਟ ਹੋ ਗਿਆ ਜੀ ਉਹਦਾ?
ਹਾਂਜੀ ਜੀ, ਆਪਣੇ ਕੀ ਨਾਮ ਹੈ ਤੇ ਤਫਤੀਸ਼ ਚੱਲ ਰਹੀ ਹੈ ਤਾਂ ਜੀ।
ਜੀ।
ਹਾਂਜੀ।